ਬਾਈ, ਜਿਹੜੇ Sidhu moosewala ਦੇ ਚਾਹਣ ਵਾਲੇ ਨੇ, ਉਹਨਾਂ ਦੇ ਲਈ ਅੱਜ ਦਾ ਦਿਨ ਬਹੁਤ ਖਾਸ ਹੈ। Sidhu moosewala ਦੀ ਹਵੇਲੀ ਵਿੱਚ ਸਿੱਧੂ ਬਾਈ ਦੇ ਛੋਟੇ ਭਰਾ ਨੇ ਜਨਮ ਲਿਆ। ਬਿਲਕੁਲ ਦੋਸਤੋ, ਪੁੱਤਰ ਦੀ ਦਾਤ ਦਿੱਤੀ ਹੈ ਰੱਬ ਨੇ ਬਾਪੂ balkaur singh ਹੋਰਾਂ ਨੂੰ। ਹੁਣੇ-ਹੁਣੇ ਕੁਝ ਸਮਾਂ ਪਹਿਲਾਂ ਜਿਹੜੀ ਪੋਸਟ ਤੁਸੀਂ ਇਹ ਦੇਖ ਰਹੇ ਹੋ ਆਪਣੀ ਸਕਰੀਨ ਦੇ ਉੱਪਰ, ਬਾਪੂ balkaur singh ਨੇ ਆਪਣੇ ਫੇਸਬੁੱਕ ਦੇ ਉੱਪਰੋਂ ਪਾ ਕੇ ਸਭ ਨੂੰ ਦੱਸਿਆ ਕਿ ਭਾਈ ਸਾਡੀ ਝੋਲੀ ਇੱਕ ਵਾਰ ਫੇਰ ਤੋਂ ਪਰਮਾਤਮਾ ਨੇ ਖੁਸ਼ੀਆਂ ਨਾਲ ਭਰ ਦਿੱਤੀ ਹੈ। ਲਿਖਿਆ ਕੀ ਹੈ ਬਾਪੂ balkaur singh ਨੇ, ਤੁਸੀਂ ਪੋਸਟ ਦੇ ਵਿੱਚ ਦੇਖ ਰਹੇ ਹੋ। ਬਾਪੂ balkaur singh ਹੋਰੀ ਕੀ ਲਿਖਦੇ ਨੇ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦੇਣਾ। ਬਾਪੂ balkaur singh ਹੋਰੀ ਇੱਥੇ ਲਿਖਦੇ ਨੇ ਕਿ ਸ਼ੁਭਦੀਪ ਨੂੰ ਚਾਹਣ ਵਾਲਿਆਂ ਲਈ ਲੱਖਾਂ ਕਰੋੜਾਂ ਰੂਹਾਂ ਦੀਆਂ ਅਸੀਸਾਂ ਨਾਲ ਅਕਾਲ ਪੁਰਖ ਨੇ ਸਾਡੀ ਝੋਲੀ ਵਿੱਚ ਸ਼ੁਭ ਦਾ ਛੋਟਾ ਵੀਰ ਪਾਇਆ ਹੈ। ਵਾਹਿਗੁਰੂ ਦੀ ਮਿਹਰ ਸਦਕਾ ਪਰਿਵਾਰ ਤੰਦਰੁਸਤ ਹੈ ਅਤੇ ਸਾਰੇ ਸ਼ੁਭ ਚਿੰਤਕ ਨੇ ਜਿਹੜੇ ਉਹਨਾਂ ਦੇ ਪਿਆਰ ਲਈ ਸ਼ੁਕਰਗੁਜ਼ਾਰ ਆ। ਤਾਂ ਬਾਪੂ balkaur singh ਨੇ ਦੋਸਤੋ ਇਹ ਪੋਸਟ ਪਾਈ ਹੈ, ਪੋਸਟ ਪਾ ਕੇ ਧੰਨਵਾਦ ਕੀਤਾ। ਬਹੁਤ ਦਿਨਾਂ ਦਾ ਕਿਹਾ ਜਾ ਰਿਹਾ ਸੀ ਕਿ ਬਾਈ ਸਿੱਧੂ ਦੀ ਹਵੇਲੀ ਵਿੱਚ ਜੁੜਵਾ ਬੱਚਿਆਂ ਨੇ ਜਨਮ ਲਿਆ, ਦੋ ਬੱਚੇ ਹੋਏ ਨੇ। ਇੱਥੋਂ ਤੱਕ ਲੋਕਾਂ ਨੇ ਖਬਰ ਚਲਾਤੀ ਸੀ ਕਿ ਦੋਨੋਂ ਮੁੰਡੇ ਨੇ, ਪਰ ਬਾਪੂ balkaur singh ਨੇ ਇੱਥੇ ਫੋਟੋ ਪਾਈ ਹੈ, ਨਾਲ ਉਸ ਬੱਚੇ ਦੀ ਵੀ ਫੋਟੋ ਪਾਈ ਹੈ ਬਾਪੂ balkaur singh ਨੇ, ਤੁਸੀਂ ਦੇਖ ਰਹੇ ਹੋ। ਤੇ ਬਾਪੂ balkaur singh ਨੇ ਪਹਿਲਾਂ ਵੀ ਕਿਹਾ ਸੀ ਕਿ ਅਫਵਾਹਾਂ ਨਾ ਫੈਲਾਓ, ਜਿੱਦਣ ਵੀ ਕੋਈ ਗੱਲ ਹੋਊਗੀ ਮੈਂ ਖੁਦ ਸਾਹਮਣੇ ਆ ਕੇ ਆਪ ਦੱਸੂਗਾ, ਕਿਉਂਕਿ ਬਾਪੂ balkaur singh ਹੋਰੀ ਪਹਿਲਾਂ ਵੀ ਆਖ ਚੁੱਕੇ ਸੀ ਕਿ ਸਾਡੇ ਜਿਹੜੇ ਜੀਣ ਦੀ ਉਮੀਦ ਹੋ ਤੁਸੀਂ ਹੋ, ਸਿੱਧੂ ਦੇ ਚਾਹਣ ਵਾਲੇ ਹੋ। ਜਦੋਂ ਅਸੀਂ ਹਰ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਸਿੱਧੂ ਦਾ ਜਦੋਂ ਕੋਈ ਗਾਣਾ ਆਉਂਦਾ, ਗੀਤ ਰਿਲੀਜ਼ ਕਰਦੇ ਹਾਂ, ਪਰਿਵਾਰ ਦੇ ਵਿੱਚ ਕੋਈ ਖੁਸ਼ੀ ਗਮੀ ਹੁੰਦੀ ਹੈ ਸ਼ੇਅਰ ਕਰਦੇ ਹਾਂ, ਫਿਰ ਅਸੀਂ ਇਹ ਕਿਵੇਂ ਸ਼ੇਅਰ ਨਹੀਂ ਕਰਾਂਗੇ। ਤਾਂ ਉਸੇ ਤਰ੍ਹਾਂ ਵਾਅਦੇ ਦੇ ਪੱਕੇ ਰਹੇ ਨੇ ਬਾਪੂ balkaur singh ਹੋਰੀ। ਬਾਪੂ balkaur singh ਨੇ ਬੱਚੇ ਦੀ ਫੋਟੋ ਵੀ ਸਿੱਧੂ ਦੇ ਚਾਹਣ ਵਾਲਿਆਂ ਨਾਲ ਸਾਂਝਾ ਕਰੀ ਹੈ ਅਤੇ ਇਸ ਫੋਟੋ ਦੇ ਵਿੱਚ ਤੁਸੀਂ ਇੱਕ ਹੋਰ ਖਾਸ ਚੀਜ਼ ਦੇਖ ਰਹੇ ਹੋਵੋਗੇ, ਸ਼ਾਇਦ ਤੁਸੀਂ ਨੇ ਨੋਟ ਕਰੀ ਹੋਵੇ। ਤੁਸੀਂ ਪਿੱਛੇ ਸਿੱਧੂ ਦੀ ਫੋਟੋ ਦੇਖ ਰਹੇ ਹੋ, ਲੈਜੈਂਡ ਨੈਵਰ ਡਾਈ ਲਿਖਿਆ ਹੋਇਆ, ਤੇ ਨਾਲ ਤੁਸੀਂ ਬੱਚੇ ਦੀ ਫੋਟੋ ਬਾਪੂ balkaur singh ਹੋਰਾਂ ਦੀ ਝੋਲੀ ਦੇ ਵਿੱਚ ਦੇਖ ਰਹੇ ਹੋ ਕਿ ਝੋਲੀ ਦੇ ਵਿੱਚ ਜੋ ਬੱਚਾ ਬਾਪੂ balkaur singh ਨੇ ਫੜਿਆ ਹੋਇਆ ਤੇ ਕੇਕ ਕੱਟੇ ਜਾ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਯਾਨੀ ਕਿ ਸਿੱਧੂ ਕਿਤੇ ਨਹੀਂ ਗਿਆ, ਸਿੱਧੂ ਸਾਡੇ ਵਿੱਚ ਤੋਂ ਇੱਕ ਵਾਰ ਫੇਰ ਆ ਗਿਆ। ਤੇ ਰੱਬ ਮਿਹਰ ਕਰੇ ਕਿ ਇਸ ਬੱਚੇ ਨੂੰ ਜਲਦੀ ਜਲਦੀ ਜਵਾਨ ਕਰੇ ਅਤੇ ਜਿਵੇਂ ਸਿੱਧੂ ਨੇ ਸਫਲਤਾ ਦੇ ਝੰਡੇ ਗੱਡੇ ਸੀ, ਉਸੇ ਤਰ੍ਹਾਂ ਇਹ ਬੱਚਾ ਵੀ ਸਫਲਤਾ ਦੇ ਝੰਡੇ ਗੱਡੇ ਅਤੇ ਖਾਸ ਕਰਕੇ ਨਜ਼ਰ ਨਾ ਲੱਗੇ ਇਸ ਬੱਚੇ ਨੂੰ, ਇਸ ਪਰਿਵਾਰ ਨੂੰ, ਕਿਉਂਕਿ ਬਹੁਤ ਸਮੇਂ ਮਗਰੋਂ ਇਸ ਪਰਿਵਾਰ ਨੂੰ ਰੱਬ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਖੁਸ਼ੀਆਂ ਦਿੱਤੀਆਂ ਨੇ। ਬਾਈ, ਤੁਸੀਂ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ, ਜਿਹੜੀ ਖੁਸ਼ੀ ਰੱਬ ਨੇ ਦਿੱਤੀ ਹੈ? ਤੁਸੀਂ ਵੀ ਕਮੈਂਟਾਂ ਵਿੱਚ ਜ਼ਰੂਰ ਸਾਂਝਾ ਕਰਿਓ, ਨਾਲ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਧੰਨਵਾਦ, ਰੱਬ ਰਾਖਾ। ਤੁਸੀਂ ਵੀ ਬਾਈ ਜੀ ਆਪਣੀ ਰਾਏ ਜ਼ਰੂਰ ਦਿਓ ਕਿ ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ, ਕਿਉਂਕਿ ਬਹੁਤ ਸਮੇਂ ਮਗਰੋਂ ਜਿਵੇਂ ਮੈਂ ਕਿਹਾ ਕਿ ਪਰਿਵਾਰ ਦੇ ਵਿਹੜੇ ਵਿੱਚ ਖੁਸ਼ੀ ਆਈ ਹੈ। ਸਿੱਧੂ ਦੇ ਜਾਣ ਤੋਂ ਬਾਅਦ ਤਾਂ ਜਿਹੜੀਆਂ ਖੁਸ਼ੀਆਂ ਸੀ ਹਵੇਲੀ ਤੋਂ ਮੂੰਹੇ ਫੇਰ ਗਈਆਂ ਸੀ, ਪਰ ਲੋਕਾਂ ਨੂੰ ਉਮੀਦ ਬਹੁਤ ਸੀ ਕਿ ਸਿੱਧੂ ਕਿਸੇ ਨਾ ਕਿਸੇ ਰੂਪ 'ਚ ਦੁਬਾਰੇ ਵਾਪਸ ਆਊਗਾ। ਤਸਵੀਰ ਦੇਖ ਕੇ ਸਿੱਧੂ ਦੇ ਜਿਹੜੇ ਚਾਹਣ ਵਾਲੇ ਨੇ ਬਹੁਤ ਖੁਸ਼ ਨੇ ਕਿ ਆਖਰ ਰੱਬ ਨੇ ਸੁਣੀ ਹੈ, ਰੱਬ ਨੇ ਇੱਕ ਵਾਰ ਫਿਰ ਤੋਂ ਖੁਸ਼ੀਆਂ ਦਿੱਤੀਆਂ ਨੇ। ਵਿਚਾਰ ਜ਼ਰੂਰ ਦਿਓ ਆਪਣੇ। ਧੰਨਵਾਦ।